ਇਸ ਕਰਕੇ ਸਾਰੇ ਦੁਕਾਨਦਾਰਾਂ ਨੂੰ ਵੀ ਸਾਡੀ ਹਮਾਇਤ ਕਰਨੀ ਚਾਹੀਦੀ ਹੈ, ਜਿਵੇਂ ਪਿਛਲੇ ਤੁਸੀਂ ਜਿਹੜਾ ਸੰਘਰਸ਼ ਹੈ ਉਹਦੇ ਵਿੱਚ ਸਾਡੀ ਹਮਾਇਤ ਕੀਤੀ ਸੀ। ਇੱਕ ਜਿਹੜਾ ਇਹ ਆਪਾਂ ਸੰਘਰਸ਼ਾਂ 'ਚ ਲਿਖਿਆ, ਸਾਡੇ ਸਰਹੱਦਾਂ ਦੇ ਉੱਤੇ ਕਿਸਾਨ ਜੱਦੋ-ਜਹਿਦ ਕਰਦੇ ਨੇ ਦਿੱਲੀ ਨੂੰ ਜਾਣ ਲਈ, ਉਹਦੇ ਵਿੱਚ ਪਹਿਲਾ ਕਿਸਾਨ ਹੈ ਜਿਹੜਾ ਉਹ ਸ਼ਹੀਦੀ ਪਾ ਚੁੱਕਿਆ ਹੈ। ਉਹਨੂੰ ਵੀ ਮੈਂ ਕਹਿੰਦਾ ਪ੍ਰਮਾਤਮਾ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਤੇ ਬਹੁਤ ਹੀ ਜ਼ੁਲਮ ਦੀ ਹੱਦ ਕਰਤੀ। ਪਹਿਲਾਂ ਤਾਂ ਅਸੀਂ ਸਰਹੱਦਾਂ ਦੇ ਉੱਤੇ ਗਵਾਂਢੀ ਦੇਸ਼ਾਂ ਦੀਆਂ ਦੁਸ਼ਮਣਾਂ ਦੀਆਂ ਗੋਲੀਆਂ ਝੱਲੀਏ, ਇੱਥੇ ਅੰਦਰ ਰਹਿ ਕੇ ਦੇਸ਼ ਦੇ ਵਿੱਚ ਹੁਣ ਅਸੀਂ ਇਹ ਜ਼ਾਲਮ ਸਰਕਾਰਾਂ ਦੀਆਂ ਗੋਲੀਆਂ ਝੱਲੀਏ। ਤੁਹਾਡੇ ਸਾਹਮਣੇ ਆਹ ਸਾਡੇ ਗਵਾਂਢੀ ਕੌੜੀ ਪਿੰਡ ਦਾ ਫੌਜੀ ਵੀਰ ਹੈ, ਉਹਨੇ ਦੱਸਿਆ ਹੀ ਆ ਕਿਵੇਂ ਉਹਦੀ ਲੱਤ ਦੇ ਵਿੱਚ ਗੋਲੀ ਚੱਲੀ ਹੈ, ਲੱਗੀ ਹੈ, ਕਿੰਨਾ ਦਰਦ ਉਹ ਸਹਿਣ ਕਰਦਾ ਹੈ। ਕਿੰਨੇ ਉੱਥੇ ਸਾਡੇ ਨੌਜਵਾਨ, ਕਿੰਨੇ ਬਜ਼ੁਰਗ ਜ਼ਖਮੀ ਹੋਏ ਨੇ। ਕਿਸੇ ਦਾ ਜੀ ਨਹੀਂ ਕਰਦਾ ਆਪਣੇ ਪਰਿਵਾਰ ਚੋਂ ਉੱਠ ਕੇ ਜਾਣ ਨੂੰ, ਕਿਸੇ ਦਾ ਜੀ ਨਹੀਂ ਕਰਦਾ ਨਜਾਇਜ਼ ਪੈਸਾ ਖਰਚਣ ਨੂੰ। ਇਹ ਸਾਡੀ ਮਜਬੂਰੀ ਬਣ ਗਈ, ਇਹ ਕਿਸਾਨਾਂ ਦੀ ਮਜਬੂਰੀ ਹੈ, ਤਾਂ ਕਰਕੇ ਇਹ ਆਪਣੇ ਘਰ-ਬਾਰ ਛੱਡ ਕੇ, ਆਪਣੇ ਬੱਚੇ ਛੱਡ ਕੇ ਤਾਂ ਤੁਹਾਡੀਆਂ ਸਰਹੱਦਾਂ ਤੇ ਰਲਦੇ ਨੇ, ਤਾਂ ਇਹ ਸਰਹੱਦਾਂ ਤੇ ਰਲਦੇ ਨੇ। ਮੈਂ ਤਾਂ ਹੋਰ ਤਬਕੇ ਨੂੰ ਵੀ, ਚਾਹੇ ਉਹ ਇੰਡਸਟਰੀ ਵਾਲਾ, ਚਾਹੇ ਕੋਈ ਦੁਕਾਨਦਾਰ ਹੈ, ਚਾਹੇ ਕੋਈ ਹੋਰ ਭਰਾ ਹੈ, ਉਹਨੂੰ ਵੀ ਸਾਡੀ ਹਮਾਇਤ ਦੇ ਵਿੱਚ ਉਤਰਨਾ ਚਾਹੀਦਾ। ਮੈਂ ਫੇਰ ਇਹ ਮੋਦੀ ਨੂੰ ਕਹਿਣਾ ਵੀ ਭਾਈ, ਇਹ ਤਾਂ ਜੇ ਨਾ ਆਹ ਬੈਲਟ ਪੇਪਰ ਨਾਲ ਚੋਣ ਹੋਣ ਲੱਗ ਜਵੇ, ਤੇਰੀ ਇਹ ਸਰਕਾਰ ਆਈ ਨਹੀਂ ਸਕਦੀ ਜਿਹੜੀ ਤੂੰ ਕਹਿਣਾ ਹੈ ਅਬ ਕੀ ਬਾਰ ਫੇਰ ਚਾਰ ਸੌ ਕੇ ਪਾਰ। ਠੀਕ ਹੈ, ਇਹ ਤਾਂ ਤੂੰ ਇੱਕ ਲੋਕਤੰਤਰ ਦਾ ਕਤਲ ਕਰਕੇ ਆਪਣੀ ਸਰਕਾਰ ਬਣਾਉਣਾ। ਇਸ ਕਰਕੇ ਤੁਸੀਂ ਵੀ ਦੇਖ ਲਓ, ਮੇਰੇ ਖਾਤਰੇ ਕਾਨੂੰਨ ਮਾੜਾ, ਆਹ ਡਰਾਈਵਰ ਭਾਈ ਖੜਾ ਮੇਰਾ ਵੀਰ ਨਾਲ, ਇਹਨਾਂ ਖਾਤਰ ਕਾਨੂੰਨ ਮਾੜਾ, ਇਹਨਾਂ ਨੇ ਕਹਿੰਦਾ ਕੋਈ ਸੱਤ ਸਾਲ ਦੀ, ਦਸ ਸਾਲ ਦੀ ਸਜ਼ਾ।
ਹਾਂਜੀ ਸਰ, ਕੀ ਨਾਮ ਆ ਆਪਣਾ?
ਰਜਿੰਦਰ ਸਿੰਘ ਕੋਟ ਪਨੈਚ, ਜਨਰਲ ਸਕੱਤਰ ਪੰਜਾਬ ਬੀਕੇਯੂ ਰਾਜੇਵਾਲ।
ਜਿਹੜਾ ਸਰ ਅੱਜ ਜਿਹੜਾ ਸਰ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ ਸਰ, ਕੀ ਕਾਰਨ ਆ ਉਹਦਾ?
ਇਹ ਜਿਹੜਾ ਭਾਰਤ ਬੰਦ ਕਰਿਆ ਜੀ ਐਸਕੇਐਮ ਦੀ ਕਾਲ ਤੇ, ਇਹ ਅੱਜ ਸਾਰੇ ਭਾਰਤ ਦੇ ਵਿੱਚ ਦੁਕਾਨਾਂ ਵੀ, ਰੋਡਾਂ ਵੀ ਜਾਮ ਕਰੀਆਂ ਨੇ ਤੇ ਸਾਰੇ ਜਿਹੜੇ ਵਰਗ ਨੇ ਉਹ ਐਸਕੇਐਮ ਨੂੰ ਸਹਿਯੋਗ ਦੇ ਰਹੇ ਨੇ ਹਰ ਤਰ੍ਹਾਂ ਦਾ। ਦੁਕਾਨਦਾਰ ਆਪਣੇ ਤੌਰ ਤੇ ਹੀ ਆਪਣੀ ਦੁਕਾਨਾਂ ਬੰਦ ਕਰੀ ਨੇ, ਇਸੇ ਤਰ੍ਹਾਂ ਗੱਡੀਆਂ ਸਾਰੀਆਂ ਸੜਕਾਂ ਜਾਮ ਨੇ। ਤੇ ਇਹ ਜਿਹੜੀਆਂ ਕਿਸਾਨੀ ਮੰਗਾਂ, ਉੱਥੇ ਦਿੱਲੀ ਅੰਦੋਲਨ ਦੇ ਦੌਰਾਨ ਸਰਕਾਰ ਨੇ ਕੁਛ ਲਿਖਤੀ ਵਾਅਦੇ ਕਰੇ ਸੀਗੇ, ਜਿਹੜੇ ਤਿੰਨ ਕਾਲੇ ਕਾਨੂੰਨ ਸੀਗੇ ਇਹ ਉਸੇ ਟਾਈਮ ਉਹਨਾਂ ਨੇ ਵਾਪਸ ਲੈ ਲਏ ਸੀ। ਜਿਹੜੀਆਂ ਬਾਕੀ ਮੰਗਾਂ ਸੀਗੀਆਂ, ਜਿਵੇਂ ਐਸ ਐਮ ਐਸ ਪੀ ਤੇ ਕਾਨੂੰਨੀ ਗਰੰਟੀ ਜਾਂ ਟਵੰਟੀ ਟਵੰਟੀ ਜਿਹੜਾ ਬਿਜਲੀ ਬਿੱਲ ਸੀਗਾ ਉਹ ਵਾਪਸ ਲੈਣ ਦੀ ਗੱਲ ਸੀ, ਜਾਂ ਜਿਹੜਾ ਪ੍ਰਦੂਸ਼ਣ ਦਾ ਬਿੱਲ ਇਹਨਾਂ ਲਿਆਂਦਾ ਸੀਗਾ ਉਹਦੇ ਵਿੱਚੋਂ ਖੇਤੀ ਸੈਕਟਰ ਜਿਹੜਾ ਉਹ ਬਾਹਰ ਰੱਖਣ ਦੀ ਗੱਲ ਸੀਗੀ, ਤੇ ਇਸੇ ਤਰ੍ਹਾਂ ਲਖੀਮਪੁਰ ਖੀਰੀ ਦੇ ਵਿੱਚ ਜੋ ਕਾਂਡ ਵਾਪਰਿਆ ਸੀ ਉਹਦਾ ਇਨਸਾਫ ਦੇਣ ਦੀ ਗੱਲ ਸੀ, ਤੇ ਇਸੇ ਤਰ੍ਹਾਂ ਜਿਹੜੇ ਕਿਸਾਨ ਉੱਥੇ ਸ਼ਹੀਦ ਹੋਏ ਸੀ ਮੋਰਚੇ ਦੇ ਵਿੱਚ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਤੇ ਉਹਨਾਂ ਦੇ ਇੱਕ ਜੀਅ ਨੂੰ ਸਰਕਾਰੀ ਨੌਕਰੀ ਦੇਣ ਦਾ ਵਾਅਦਾ ਕਰਿਆ ਸੀਗਾ। ਪਰ ਜਦੋਂ ਤੋਂ ਉੱਥੋਂ ਮੋਰਚਾ ਜਿੱਤ ਕੇ ਅਸੀਂ ਆਏ ਹਾਂ, ਉਹ ਸਰਕਾਰ ਦੀਆਂ ਜਿਹੜੀਆਂ ਲਿਖਤੀ ਵਾਅਦੇ ਕਰੇ ਹੋਏ ਸੀਗੇ ਉਹ ਜਿਉਂ ਦੀ ਤਿਉਂ ਕਾਇਮ ਨੇ। ਕੋਈ ਇਹਨਾਂ ਨੇ ਕੋਈ ਮੰਗ ਪੂਰੀ ਨਹੀਂ ਕਰੀ, ਕੋਈ ਕਾਰਵਾਈ ਨਹੀਂ ਕਰੀ। ਉਹ ਸਾਰੀਆਂ ਜਿਹੜੇ ਮੰਗਾਂ ਸੀਗੀਆਂ ਉਹ ਤੋਂ ਹੀ ਮੁੱਕਰ ਗਈ ਸਰਕਾਰ, ਤੇ ਉਸ ਕਰਕੇ ਸਾਨੂੰ ਇਹ ਦੁਬਾਰਾ ਇੱਦਾਂ ਦੇ ਇਹ ਸੰਘਰਸ਼ ਕਰਨੇ ਪੈ ਰਹੇ ਨੇ।
ਇਹ ਸਰ ਕਿੰਨੇ ਤੋਂ ਕਿੰਨੇ ਵਜੇ ਤੱਕ ਕਰ ਰਹੇ ਹੋ, ਜਾਮ ਲਾ ਰਹੇ ਹੋ?
ਇਹ ਜੀ ਦੁਕਾਨਾਂ ਤਕਰੀਬਨ ਬੰਦ ਨੇ ਸਵੇਰ ਦੀ। ਇਹ ਜਿਹੜਾ ਚੱਕਾ ਜਾਮ ਆ, ਇਹ ਬਾਰਾਂ ਵਜੇ ਤੋਂ ਚਾਰ ਵਜੇ ਤੱਕ ਇਹ ਕੀਤਾ ਜਾ ਰਿਹਾ।
ਸਰ, ਇਹਦੇ ਵਿੱਚ ਕੀ ਕੀ ਬੰਦ ਕਰਵਾਇਆ ਗਿਆ?
ਇਹਦੇ ਵਿੱਚ ਸਾਰੀਆਂ ਜਿੰਨੀਆਂ ਗੱਡੀਆਂ ਮੋਟਰਾਂ ਨੇ ਉਹ ਬੰਦ ਨੇ। ਜਿਹੜੇ ਇਹਦੇ ਵਿੱਚ ਐਮਰਜੈਂਸੀ ਸੇਵਾਵਾਂ ਨੇ ਜਿਹੜੀਆਂ, ਜਿਵੇਂ ਫਾਇਰ ਬ੍ਰਿਗੇਡ ਆ, ਐਂਬੂਲੈਂਸ ਆ, ਜਾਂ ਕਿਸੇ ਬੱਚਿਆਂ ਦੇ ਪੇਪਰ ਨੇ, ਜਾਂ ਕੋਈ ਏਅਰਪੋਰਟ ਤੇ ਜਾ ਰਿਹਾ, ਜਾਂ ਕੋਈ ਬਰਾਤ ਜਾ ਰਹੀ ਆ, ਇਸੇ ਤਰ੍ਹਾਂ ਜਿਹੜੀਆਂ ਐਮਰਜੈਂਸੀ ਸੇਵਾਵਾਂ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਲੰਘਾਇਆ ਜਾ ਰਿਹਾ। ਜਿਵੇਂ ਤੁਸੀਂ ਦੇਖਿਆ ਹੁਣੇ ਥੋੜ੍ਹਾ ਚਿਰ ਹੋਇਆ, ਇੱਕ ਵਿਆਹ ਵਾਲੀ ਬੱਸ ਆ ਗਈ, ਉਹਨਾਂ ਨੇ ਆ ਕੇ ਸਾਨੂੰ ਦੱਸਿਆ, ਕਾਰਡ ਦਿਖਾ ਵੀ ਅਸੀਂ ਬਰਾਤ ਚੱਲੇ ਹਾਂ। ਉਹਨਾਂ ਨੂੰ ਫਿਰ ਟਰੈਕਟਰ ਪਿੱਛੇ ਕਰਕੇ ਅਸੀਂ ਉਹਨਾਂ ਨੂੰ ਲੰਘਾਇਆ।
ਜੇ ਸਰ ਸਰਕਾਰ ਤੁਹਾਡੀ ਮੰਗਾਂ ਨਹੀਂ ਮੰਨਦੀ ਤਾਂ ਉਸ ਤੋਂ ਅਗਲਾ ਸਟੈਪ ਕੀ ਹੋਊਗਾ?
ਜੇ ਸਰਕਾਰ ਨਹੀਂ ਮੰਗਾਂ ਮੰਨਦੀ ਤਾਂ ਅਸੀਂ ਜਿਵੇਂ ਅਠਾਰਾਂ ਤਰੀਕ ਨੂੰ ਐਸ ਕੈਮ ਦੀ ਫੇਰ ਮੀਟਿੰਗ ਹੋ ਰਹੀ ਹੈ, ਉਹਦੇ ਵਿੱਚ ਅਸੀਂ ਕੋਈ ਤਕੜਾ ਸੰਘਰਸ਼ ਦਾ ਐਲਾਨ ਕਰਾਂਗੇ।
ਜਿਵੇਂ ਸਰ ਬਾਰ-ਬਾਰ ਮੰਤਰੀਆਂ ਨਾਲ ਬੈਠਕਾਂ ਹੋ ਰਹੀਆਂ ਨੇ, ਪਰ ਉਹਦਾ ਕੋਈ ਸਿੱਟਾ ਨਹੀਂ ਨਿਕਲ ਰਿਹਾ, ਉਹਦਾ ਕਾਰਨ ਕੀ ਹੈ ਜੀ?
ਉਹ ਦੇਖੋ ਜੀ, ਸਰਕਾਰ ਬੇਈਮਾਨ ਆ, ਉਹ ਇੱਕ ਐਵੇਂ ਦਿਖਾਵੇ ਵਾਸਤੇ ਬੁਲਾ ਲੈਂਦੀ ਆ, ਬੁਲਾ ਕੇ ਮੀਟਿੰਗਾਂ ਕਰਦੀ ਆ, ਪਰ ਉਹ 'ਤੇ ਅਮਲ ਕੋਈ ਨਹੀਂ ਕਰਦੀ ਹੈਗੀ।
ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਅੰਮ੍ਰਿਤ ਬੈਨੀਪਾਲ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਜ਼ਿਲ੍ਹਾ ਮੀਤ ਪ੍ਰਧਾਨ।
ਬੈਨੀਪਾਲ ਸਾਹਿਬ, ਜਿਹੜਾ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਕਾਰਨ ਆ ਉਹਦਾ?
ਇਹਦਾ ਕਾਰਨ ਇਹ ਹੈ, ਅੱਜ ਸੰਯੁਕਤ ਮੋਰਚੇ ਦੀ ਕਾਲ ਸੀ, ਉਹਦੇ ਅਕੋਰਡਿੰਗ ਸਾਰੀਆਂ ਜਥੇਬੰਦੀਆਂ ਸਾਰਿਆਂ ਦੇ ਸਹਿਯੋਗ ਨਾਲ ਭਾਰਤ ਬੰਦ ਕੀਤਾ ਜਾ ਸਕਦਾ। ਤੁਹਾਡੇ ਸਾਹਮਣੇ ਖੰਨੇ ਦਾ railway road, wholesale market, Malerkotla road, Subhash ਬਾਜ਼ਾਰ, ਸੁਨਿਆਰਾ ਬਾਜ਼ਾਰ ਤੋਂ ਲੈ ਕੇ ਟੋਟਲ ਸਾਰਾ ਬੰਦ ਹੈ। ਤੇ ਸਭ ਤੋਂ ਵੱਡਾ ਸਹਿਯੋਗ ਸਾਨੂੰ ਅੱਜ ਟਰਾਂਸਪੋਰਟ ਨੇ ਦਿੱਤਾ, ਪੀਆਰਟੀਸੀ, ਪਨਬਸ, ਪੈਪਸੂ ਤੇ ਟਰੱਕ ਤੇ ਫੋਰ ਵੀਲਰ, ਇਹ ਸਵੇਰ ਤੋਂ ਪੂਰਨ ਮੁਕੰਮਲ ਤੌਰ ਤੇ ਬੰਦ ਦਾ ਸਹਿਯੋਗ ਹੈ ਇਹਨਾਂ ਦਾ ਤੇ ਸਾਰੇ ਬੰਦ ਹੈ।
ਤੇ ਸਰ ਕਿੰਨੇ ਤੋਂ ਕਿੰਨੇ ਵਜੇ ਬੰਦ ਦੀ ਕਾਲ?
ਇਹ ਬਾਰਾਂ ਤੋਂ ਚਾਰ ਦੀ ਕਾਲ ਹੈ ਤੇ ਬਾਰਾਂ ਤੋਂ ਚਾਰ ਤਾਂ ਮੁਕੰਮਲ ਬੰਦ ਹੈ। ਬੰਦ ਵੈ ਸਵੇਰ ਦਾ ਜੋ ਸੰਪੂਰਨ ਹੋ ਚੁੱਕਿਆ, ਪੂਰੀਆਂ ਰਿਪੋਰਟਾਂ ਓਕੇ ਨੇ, ਤੁਸੀਂ ਆਪ ਚੈੱਕ ਕਰੋ ਤੁਹਾਡੇ ਮੀਡੀਆ ਰਾਹੀਂ, ਪੂਰੇ ਬਾਜ਼ਾਰ ਬੰਦ ਨੇ।
ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਮੈਂ ਸਰਦਾਰ ਪਰਮਜੀਤ ਸਿੰਘ ਫੌਜੀ, ਪਿੰਡ ਕੌੜੀ ਤੋਂ ਹਾਂ ਜੀ।
ਜਿਹੜਾ ਸਰ ਜਿਹੜੇ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਕੀ ਹੈ ਸਰ ਇਹ?
ਇਹ ਪ੍ਰੋਟੈਸਟ ਜੀ ਮੋਦੀ ਸਰਕਾਰ ਬਹੁਤ ਜ਼ਬਰਦਸਤ ਧੱਕਾ ਕਰ ਰਹੀ ਹੈ। ਇੱਕ ਜ਼ੁਲਮ ਤੋਂ ਪਾਣੀ ਨੱਕ ਉਹ ਟੱਪ ਗਿਆ, ਨੱਕ ਗਲ ਤੋਂ ਪਾਣੀ ਉੱਪਰ ਹੀ ਹੋ ਗਿਆ, ਉਹ ਕੰਮ ਹੋ ਗਿਆ। ਇਸ ਤਰ੍ਹਾਂ ਦਾ ਆਪਣੇ ਹੁਣ ਪਾਕਿਸਤਾਨ, ਮੈਂ ਆਰਮੀ 'ਚ ਰਹਿ ਕੇ ਫੌਜੀ ਹਾਂ, ਇਹ ਤਾਂ ਸਾਡੇ ਬਾਰਡਰ ਤੇ ਪਾਕਿਸਤਾਨ ਦੇ ਉੱਪਰ ਹੀ ਇਹੋ ਜਿਹਾ ਵਿਵਹਾਰ ਨਹੀਂ ਹੋਇਆ। ਉਹ ਵੀ ਬਹੁਤ ਘੱਟ ਮਤਲਬ ਡਿਗਰੀਆਂ ਨਾਪ ਕੇ ਬੰਬ ਸਿੱਟਦੇ ਸੀ, ਇਹ ਇਹਨਾਂ ਨੇ ਸਿੱਧੇ ਹਿੱਕ 'ਚ ਮਾਰੇ ਜੀ ਸਾਡੇ। ਪੰਜ ਕਿਸਮ ਦੇ ਪੰਜ ਕਿਸਮ ਦੇ ਬੰਬ ਚਲਾਏ ਨੇ ਉੱਥੇ ਉਹਨਾਂ ਨੇ।
ਅੱਛਾ ਜੀ।
ਧੂਏ ਵਾਲੇ ਅਲੱਗ, ਰਬੜ ਵਾਲੇ ਅਲੱਗ, ਆ ਏ ਕੇ ਸੰਤਾਲੀ ਦਾ ਪਤਾ ਨਹੀਂ ਕਿਹੜੇ ਦਾ ਇਹ ਅਲੱਗ, ਬਾਕੀ ਗ੍ਰਨੇਡ ਟਾਈਪ ਅਲੱਗ, ਜਿਹੜੇ ਯਾਨੀ ਪੰਜ ਛੇ ਕਿਸਮ ਦਾ ਏਡਾ ਤਕੜਾ ਹਮਲਾ ਕੀਤਾ। ਦੁਨੀਆ ਜਾਂਦੀ ਸੀ ਬੇਹੋਸ਼ ਹੋ ਕੇ, ਫਿਰ ਮੁੜ ਆਉਂਦੀ ਸੀ। ਇੱਥੋਂ ਖਿਲਾਉਂਦੇ ਸੀ ਉਹਨੂੰ, ਨਮਕ ਮੇਰਾ ਪਾਣੀ ਪਿਲਾਉਂਦੇ ਸੀ, ਪੰਦ ਅੱਧੇ ਪੌਣੇ ਘੰਟੇ ਬਾਅਦ ਫੇਰ ਹੋਸ਼ ਆਉਂਦੀ ਸੀ, ਫੇਰ ਚਲੇ ਜਾਂਦੇ ਸੀ, ਫੇਰ ਮੁੜ ਆਉਂਦੇ ਸੀ। ਯਾਨੀ ਬਹੁਤ ਜ਼ਾਲਮਾਨਾ ਇਹ ਕਰਿਆ ਕੰਮ, ਜਿਹਦੀ ਕੋਈ ਉਹ ਨਹੀਂ ਕਰ ਸਕਦੇ, ਬਿਆਨ ਨਹੀਂ ਕਰ ਸਕਦੇ ਜੀ।
ਸਰ, ਕਿਸਾਨਾਂ ਦੀਆਂ ਕੀ ਮੰਗਾਂ ਨੇ ਇੱਥੇ?
ਮੰਗਾਂ ਜੀ, ਜਿਹੜੇ ਐਮਐਸਪੀ ਦੇ ਕਾਨੂੰਨ ਲਾਗੂ, ਜੇ ਇਹਨਾਂ ਨੇ ਅੰਗਰੇਜ਼ਾਂ ਦੇ ਟਾਈਮ ਦੇ ਕਾਨੂੰਨ ਬਣਾਏ ਹੋਏ, ਅਠਾਰਾਂ ਸੌ ਚੁਰਾਨਵੇਂ ਦੇ ਵਿੱਚ ਕਾਨੂੰਨ ਬਣਿਆ ਸੀ ਤੇ ਵੀ ਕੋਈ ਵੀ ਬੰਦਾ ਜਿਹਦੀ ਜ਼ਬਰਦਸਤੀ ਜ਼ਮੀਨ ਐਕਵਾਇਰ ਨਹੀਂ ਕਰ ਸਕਦਾ। ਉਦੋਂ ਕੀ ਕੀਤਾ ਇਹਨਾਂ ਨੇ ਕਿ ਕੁਛ ਆਪਣੇ ਸੰਵਿਧਾਨ ਦੇ ਕਾਨੂੰਨ ਬਣੇ ਸੀ, ਉਹਨਾਂ ਨੂੰ ਐਡ ਕਰਕੇ, ਆ ਮੋਦੀ ਦਾ ਉਦੋਂ ਜੰਮਿਆ ਵੀ ਨਹੀਂ ਸੀ ਜਦੋਂ ਦੇ ਕਾਨੂੰਨ ਬਣੇ ਹੋਏ ਨੇ, ਹੁਣ ਇਹ ਕਾਨੂੰਨ ਤੋੜਨ ਲੱਗ ਪਿਆ ਤੇ ਬਹੁਤ ਜ਼ਬਰਦਸਤ ਧੱਕਾ ਕਰ ਰਿਹਾ। ਹੁਣ ਇਹ ਬਾਹਰੋਂ ਬਾਹਰੋਂ ਮੰਗਾ ਰਿਹਾ ਸਮਾਨ ਸਸਤਾ, ਚਾਈਨਾ ਦਾ ਸਮਾਨ। ਕਹਿੰਦਾ ਚਾਈਨਾ ਦੀ ਕੋਈ ਗਾਰੰਟੀ ਨਹੀਂ, ਚਾਈਨਾ ਦੇ ਸਮਾਨ ਦੀ ਕੋਈ ਗਾਰੰਟੀ ਨਹੀਂ, ਮੋਦੀ ਜ਼ਬਾਨ ਦੀ ਕੋਈ ਗਾਰੰਟੀ ਨਹੀਂ। ਇੱਕ ਸਿਸਟਮ ਬਣ ਗਿਆ, ਕਹਿੰਦਾ ਚਾਈਨਾ ਦੇ ਸਮਾਨ ਦੀ ਕੋਈ ਗਾਰੰਟੀ ਨਹੀਂ, ਮੋਦੀ ਜ਼ਬਾਨ ਦੀ ਕੋਈ ਗਾਰੰਟੀ ਨਹੀਂ। ਤੇ ਇਹ ਹੁਣ ਬਾਹਰੋਂ ਸਮਾਨ ਸਸਤਾ, ਉਹਨਾਂ ਨੂੰ ਇਕੱਠਾ ਪੈਕੇਜ ਪੈਸੇ ਲੈ ਕੇ, ਇਕੱਠੇ ਪੈਕੇਜ ਲੈ ਕੇ ਅਰਬਾਂ ਖਰਬਾਂ ਦੇ, ਫਿਰ ਇਹ ਇੱਥੇ ਚਾਈਨਾ ਦਾ ਸਮਾਨ ਸਿੱਟ ਰਿਹਾ। ਚਾਈਨਾ ਦੇ ਸਮਾਨ ਦੀ ਗਾਰੰਟੀ ਕੋਈ ਨਹੀਂ। ਜਦੋਂ ਇਹਨਾਂ ਨੇ ਚਾਈਨਾ ਦਾ ਸਮਾਨ ਅੰਦਰ ਸਿੱਟਿਆ, ਆਪਣਾ ਤਾਂ ਜਿਹੜਾ ਆਪਣਾ ਇੰਡੀਆ ਸਮਾਨ ਸੀ ਉਹਦਾ ਬਿਲਕੁਲ ਖਤਮ ਹੋ ਗਿਆ ਸੀ। ਜਿਵੇਂ ਲੈਪਟਾਪ ਹੋ ਗਏ, ਟੈਲੀਵਿਜ਼ਨ ਹੋ ਗਏ, ਜਿੰਨਾ ਵੀ ਇਲੈਕਟ੍ਰਿਕ ਸਮਾਨ ਸੀਗਾ ਉਹ ਲੋਕ ਸਸਤਾ ਦੇਖ ਕੇ ਚਾਈਨਾ ਦੇ ਸਮਾਨ ਦੇ ਪਿੱਛੇ ਪੈ ਗਏ। ਹੌਲੀ ਹੌਲੀ ਹੁਣ ਇਹੀ ਕੰਮ ਇਹ ਕਰਨਾ ਚਾਹੁੰਦਾ। ਇਹਨੇ ਸਤੱਤਰ ਸੈਲੋ ਖਲਵਾਤੇ ਅਡਾਨੀਆਂ ਅੰਬਾਨੀਆਂ ਦੇ ਪੰਜਾਬ ਦੇ ਵਿੱਚ। ਸਤੱਤਰ ਸੈਲੋ, ਇੱਕ ਸੈਲੋ ਤੀਹ ਮੰਡੀਆਂ ਨੂੰ ਖਾਂਦਾ। ਤੁਸੀਂ ਆਪੇ ਹਿਸਾਬ ਲਓ, ਤੀਹ ਨੂੰ ਸੱਤਰ ਸਤੱਤਰ ਨਾਲ ਗੁਣਾ ਕਰ ਲਓ, ਕਿੰਨੀ ਖਤਮ ਹੋ ਗਿਆ ਕੰਮ। ਮਜ਼ਦੂਰ ਤਾਂ ਗਏ, ਮਜ਼ਦੂਰ ਜਦੋਂ ਸੈਲੋ ਦੇ ਵਿੱਚ ਸਿੱਧਾ ਜਾਣਾ, ਮਜ਼ਦੂਰ ਮਜ਼ਦੂਰਾਂ ਦੇ ਹੱਥ ਖੜੇ ਹੋ ਗਏ, ਉੱਥੇ ਕੁਝ ਵੀ ਨਹੀਂ ਜਾਣਾ, ਮਜ਼ਦੂਰ ਉਹਦਾ ਮਰਨ ਦੇ ਕਿਨਾਰੇ ਹੋ ਗਏ। ਇਹ ਜਿਹੜਾ ਹੁਣ ਮੰਡੀਆਂ ਦੇ ਵਿੱਚ ਜਾਂਦਾ, ਹੁਣ ਆਪਾਂ ਨੂੰ ਵਧੀਆ ਲੱਗਦਾ ਵੀ ਸਾਡੀ ਕਣਕ ਜਾਂਦੀ ਵਿਕ ਜਾਂਦੀ ਆ। ਇਹ ਸਿਲੰਡਰਾਂ ਵਾਲਾ ਕੰਮ ਹੋਣਾ ਕਿਸੇ ਟਾਈਮ, ਐ ਸਿਰ ਫੜ ਫੜ ਰੋਇਆ ਕਰੋਗੇ। ਜਿਹੜਾ ਦੋ ਸੌ ਚਾਲੀ ਦਾ ਸਿਲੰਡਰ ਅੱਜ ਗਿਆਰਾਂ ਸੌ ਦਾ ਹੋਇਆ ਫਿਰਦਾ, ਇਹ ਉਹ ਸੇਮ ਸਿਸਟਮ ਹੋਣਾ। ਮਤਲਬ ਇਹ ਬਹੁਤ ਧੱਕਾ ਹੋ ਰਿਹਾ। ਆਪਣੀਆਂ ਹੱਕੀ ਮੰਗਾਂ ਨੇ ਸਾਡੀਆਂ, ਉਹ ਇਹ ਪੂਰੀਆਂ ਨਹੀਂ ਕਰ ਰਹੇ। ਹੁਣ ਅਸੀਂ ਬਾਰਡਰਾਂ ਤੇ ਖੜੇ ਹਾਂ, ਬਿਲਕੁਲ ਤੈਨਾਤ ਹਾਂ, ਮਰਨ ਮਰਾਉਣ ਤੇ ਆਏ ਪਏ ਹਾਂ, ਤੇ ਉਹ ਤੋਂ ਬਾਅਦ ਤਾਂ ਕੁਝ ਬਚਣਾ ਹੀ ਨਹੀਂ।
ਉੱਥੇ ਕਿੰਨਾ ਕੁ ਇਕੱਠ ਹੈ ਜੀ? ਤੁਸੀਂ ਜਾ ਕੇ ਆਏ ਹੋ, ਕਿੰਨਾ ਇਕੱਠ ਹੈ ਉੱਥੇ?
ਉੱਥੇ ਜੀ ਵੀਹ ਮੈਂ ਸ਼ੰਭੂ ਬਾਰਡਰ ਤੇ ਗਿਆ ਸੀ ਪਹਿਲੇ ਦਿਨ, ਸ਼ੰਭੂ ਬਾਰਡਰ ਤੇ ਗਿਆ, ਅਸੀਂ ਜਾ ਕੇ ਸੰਘਰਸ਼ ਕੀਤਾ। ਆਹ ਗਾਉਂ ਮੇਰੇ ਉਦੋਂ ਜਦ ਅਸੀਂ ਬੈਰੀਕੇਡ ਤੋੜ ਰਹੇ ਸੀਗੇ, ਇੱਕ ਬੰਬ ਮੇਰੇ ਇੱਥੇ ਲੱਤ ਜਾ ਕੇ ਲੱਗਿਆ। ਤੇ ਉਸ ਤੋਂ ਬਾਅਦ ਜਦ ਇੱਕ ਕੁਝ ਸਕਿੰਟ ਦੇ ਵਿੱਚ ਹੀ ਅਸੀਂ ਬੋਰੀਆਂ ਨਾਲ ਧੂੰਆਂ ਉਹ ਦੱਬ ਰਹੇ ਸੀਗੇ, ਜਿਹੜੇ ਬੰਬ ਗਿਰਦੇ ਸੀ ਗਿੱਲੀਆਂ ਬੋਰੀਆਂ ਨਾਲ ਦੱਬ ਦਿੰਦੇ ਸੀ। ਉਹ ਇੱਕ ਬੋਰੀ ਮੇਰੇ ਮੋਢੇ ਤੇ ਪਾਈ ਹੋਈ ਸੀ ਐਂ ਕਰਕੇ, ਤੇ ਅਸੀਂ ਉਦੋਂ ਅੰਦਰ ਧੱਕਾ ਲੱਗ ਰਿਹਾ ਸਾਡਾ, ਧੱਕੇ ਮੁੱਕੀ ਚੱਲ ਰਹੀ ਸੀ, ਬੋਰੀ ਮੇਰੇ ਮੋਢੇ ਤੇ ਪਾਈ ਸੀ, ਇੱਕ ਬੰਬ ਤਾਂ ਮੇਰੇ ਪੈਰ 'ਚ ਆ ਕੇ ਲੱਗਿਆ, ਆਹ ਮੇਰਾ ਬੋਰੀ ਦੇ ਵਿੱਚ ਲੱਗਿਆ ਮੋਢੇ ਦੇ ਵਿੱਚ। ਇਹੀ ਗੋਲੀ ਜੇ ਮੇਰੇ ਇੱਥੇ ਸਾਈਡ ਤੇ ਲੱਗ ਜਾਂਦੀ, ਅੱਧਾ ਫੁੱਟ ਸਾਈਡ ਤੇ ਲੱਗ ਜਾਂਦੀ, ਮੈਨੂੰ ਖਤਮ ਕਰ ਦਿੰਦੀ। ਉਸੇ ਟਾਈਮ ਮੈਂ ਜੇ ਲੱਗੀ ਗੋਲੀ ਮੈਂ ਚੱਕ ਕੇ ਜੇਬ 'ਚ ਪਾ ਲਈ, ਫਿਰ ਮੈਂ ਆਪਣਾ ਸੰਘਰਸ਼ ਤੇ ਤਿਆਰ ਹੋ ਗਿਆ।
ਸਰ, ਤੁਹਾਨੂੰ ਕੀ ਲੱਗਦਾ ਵੀ ਸਰਕਾਰ ਮੰਗਾਂ ਮੰਨ ਲੂ?
ਸਰਕਾਰ ਨੂੰ ਮੰਗਾਂ ਮੰਨਣੀਆਂ ਪੈਣੀਆਂ ਨੇ ਜੀ। ਜੇ ਸਾਡੀਆਂ ਮੰਗਾਂ ਹੀ ਨਹੀਂ ਮੰਨਦਾ, ਉਹੀ ਖਤਮ ਹੋ ਗਏ ਫਿਰ। ਇਹਦੇ ਨਾਲ ਮੈਂ ਉੱਥੇ ਉੱਥੇ ਮਰ ਕੇ ਸ਼ਹੀਦ ਹੋਣਾ ਠੀਕ ਆ, ਆਪਣੀਆਂ ਹੱਕਾਂ ਹੱਕੀ ਮੰਗਾਂ ਲਈ ਸ਼ਹੀਦ ਹੋਣਾ ਠੀਕ ਆ ਸਾਨੂੰ।
ਭਾਈ ਸਰ, ਕੀ ਨਾਮ ਆ ਤੁਹਾਡਾ?
ਮੈਂ ਤਰਨਜੀਤ ਸਿੰਘ ਕੂਲੀ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਤੋਂ ਲੁਧਿਆਣੇ ਜ਼ਿਲ੍ਹੇ ਤੋਂ ਮੀਤ ਪ੍ਰਧਾਨ।
ਜਿਹੜਾ
ਇਹ ਪ੍ਰੋਟੈਸਟ ਐਸਕੇਐਮ ਦੇ ਸੱਦੇ ਤੇ ਅਸੀਂ ਅੱਜ ਇਕੱਠੇ ਹੋਏ ਹਾਂ। ਇਹ ਐਸਕੇਐਮ ਨੇ ਭਾਰਤ ਬੰਦ ਦਾ ਸੱਦਾ ਦਿੱਤਾ, ਜਿਹੜਾ ਸਰਕਾਰ ਦੀਆਂ ਨਿੱਜੀਕਰਨ ਦੀਆਂ ਨੀਤੀਆਂ ਨੇ, ਸਰਕਾਰੀ ਅਦਾਰਿਆਂ ਦਾ ਨਿੱਜੀਕਰਨ ਕੀਤਾ ਜਾ ਰਿਹਾ, ਸੈਂਕੜੇ ਮਜ਼ਦੂਰਾਂ ਨੂੰ ਵਿਹਲਾ ਕੀਤਾ ਜਾ ਰਿਹਾ, ਉਹਨਾਂ ਨੂੰ ਸੜਕਾਂ ਤੇ ਰੁਲਣ ਲਈ ਮਜਬੂਰ ਕੀਤਾ ਜਾ ਰਿਹਾ, ਖੇਤੀ ਸੈਕਟਰ ਦਾ ਨਿੱਜੀਕਰਨ ਕਰ ਰਹੇ ਨੇ, ਫੈਕਟਰੀਆਂ ਨੂੰ, ਏਅਰਪੋਰਟਾਂ ਨੂੰ, ਬੱਸ ਅੱਡਿਆਂ ਨੂੰ ਪ੍ਰਾਈਵੇਟ ਕਰ ਰਹੇ ਨੇ। ਇਹ ਸਾਰੇ ਕਾਸੇ ਦੇ ਖਿਲਾਫ ਇਦੋਂ ਉੱਤੇ ਦੀ ਐਮਐਸਪੀ ਦੀ ਸਾਡੀ ਲੜਾਈ ਚੱਲਦੀ ਆ ਤੇ ਬਾਰਡਰਾਂ ਦੇ ਉੱਪਰ ਕਿਸਾਨਾਂ ਨੂੰ ਦਿੱਲੀ ਵੱਲ ਨੂੰ ਕੂਚ ਨਹੀਂ ਕਰਨ ਦਿੱਤਾ ਜਾ ਰਿਹਾ। ਉਹਨਾਂ ਦੇ ਸਮਰਥਨ ਦੇ ਵਿੱਚ ਅਸੀਂ ਕਿਸਾਨਾਂ ਦੇ ਅੱਜ ਅਸੀਂ ਇਹ ਭਾਰਤ ਬੰਦ ਕੀਤਾ। ਵੱਖ-ਵੱਖ ਵਰਗਾਂ ਤੋਂ ਤੁਸੀਂ ਦੇਖ ਰਹੇ ਹੋ ਸਾਡੇ ਨਾਲ ਇੱਥੇ ਸਾਡੇ ਲੇਬਰ ਯੂਨੀਅਨਾਂ ਵੀ ਨਾਲ ਬੈਠੀਆਂ ਨੇ, ਟਰੇਡ ਯੂਨੀਅਨਾਂ ਵੀ ਸਾਡੇ ਨਾਲ ਬੈਠੀਆਂ ਨੇ, ਕੱਚੇ ਮੁਲਾਜ਼ਮ ਵੀ ਸਾਡੇ ਨਾਲ ਬੈਠੇ ਨੇ ਤੇ ਜਿੰਨੀਆਂ ਇੱਥੇ ਕਿਸਾਨ ਜਥੇਬੰਦੀਆਂ ਕੰਮ ਕਰਦੀਆਂ ਨੇ ਉਹ ਸਾਰੇ ਇੱਥੇ ਪਹੁੰਚੇ ਹੋਏ ਨੇ। ਉਹ ਕਿਉਂ ਪਹੁੰਚੇ ਹੋਏ ਨੇ? ਇੱਥੇ ਆਂਗਣਵਾੜੀ ਵਾਲੇ ਵੀ ਫਿਰਦੇ ਨੇ, ਆਸ਼ਾ ਵਰਕਰਾਂ ਵੀ ਆਈਆਂ ਹੋਈਆਂ ਨੇ। ਉਹ ਕਿਉਂ ਪਹੁੰਚੇ ਹੋਏ ਨੇ? ਨਿੱਜੀਕਰਨ ਦੀਆਂ ਨੀਤੀਆਂ ਦਾ ਸੇਕ ਇਹ ਸਾਰਿਆਂ ਨੂੰ ਲੱਗਿਆ ਹੋਇਆ। ਇਹ ਤਾਂ ਨੇ ਵੀ ਇਹਨਾਂ ਨੂੰ ਅਸੀਂ ਠੱਲ ਪਾਈਏ ਨਿੱਜੀਕਰਨ ਨੂੰ। ਤਾਂ ਸਰਕਾਰ ਕਿੱਧਰ ਨੂੰ ਵੱਧ ਰਹੀ ਆ ਵੀ ਜਿੰਨਾ ਕੁਛ ਹੈਗਾ ਦੇਸ਼ ਦੇ ਵਿੱਚ ਸਾਰਾ ਨਿੱਜੀ ਸੈਕਟਰ ਨੂੰ ਦੇ ਦਿਓ, ਅੰਬਾਨੀਆਂ ਅਡਾਨੀਆਂ ਨੂੰ ਦੇ ਦਿਓ, ਲੋਕਾਂ ਨੂੰ ਮਰਨ ਦਿਓ ਭੁੱਖੇ, ਲੋਕਾਂ ਨੂੰ ਠੂਠੇ ਮੰਗਦੇ ਫਿਰਨ ਚੱਕੀ, ਲੋਕਾਂ ਨੂੰ ਫ੍ਰੀ ਦੀਆਂ ਚੀਜ਼ਾਂ ਤੇ ਗਜਾਇਓ। ਇਹਨਾਂ ਦੇ ਖਿਲਾਫ ਅਸੀਂ ਅੱਜ ਇਹ ਭਾਰਤ ਬੰਦ ਕੀਤਾ ਤੇ ਸਾਨੂੰ ਵਧੀਆ ਲੋਕਾਂ ਦਾ ਸਮਰਥਨ ਵੀ ਮਿਲ ਰਿਹਾ।
ਜਿਵੇਂ ਸਰ ਬਾਰ-ਬਾਰ ਮੰਤਰੀਆਂ ਨਾਲ ਬੈਠਕਾਂ ਹੋ ਰਹੀਆਂ ਨੇ, ਪਰ ਉਹਦਾ ਕੋਈ ਸਿੱਟਾ ਨਹੀਂ ਨਿਕਲ ਰਿਹਾ, ਉਹਦਾ ਕੀ ਕਾਰਨ ਆ ਸਰ?
ਸਿੱਟਾ ਇਹਦਾ ਜੀ ਐਡੀ ਛੇਤੀ ਆਪਾਂ ਆਸ ਨਾ ਰੱਖੀਏ ਵੀ ਇਹਦਾ ਸਿੱਟਾ ਨਿਕਲੂ। ਜੇ ਆਪਾਂ ਕਹੀਏ ਵੀ ਇਹ ਛੋਟੀ ਜਿਹੀ ਲੜਾਈ ਆ, ਦੋ ਦਿਨ ਦੇ ਵਿੱਚ ਅਸੀਂ ਜਿੱਤ ਕੇ ਆ ਜਾਂਗੇ, ਇਹ ਦੋ ਦਿਨ ਵਾਲੀ ਲੜਾਈ ਹੈ ਨਹੀਂ ਇਹ। ਅੱਗੇ ਵੀ ਆਪਾਂ ਦੇਖਿਆ ਪੰਦਰਾਂ ਸੋਲਾਂ ਮੀਟਿੰਗਾਂ ਹੋਈਆਂ ਨੇ। ਪਹਿਲਾਂ ਤਾਂ ਕਈ ਮੀਟਿੰਗਾਂ ਦੇ ਵਿੱਚ ਉਹਨਾਂ ਨੂੰ ਗੱਲ ਸਮਝਾਉਣੀ ਪੈਂਦੀ ਆ, ਆਖੇ ਜੀ ਚਰਚਾ ਕਰ ਲਓ, ਅਸੀਂ ਚਰਚਾ ਕਰਨ ਲਈ ਤਿਆਰ ਹਾਂ। ਹੁਣ ਜਿਹੜਾ ਬੈਠਾ ਨਹੀਂ ਦਿਖਿਆ ਉਹ ਖੜਾ ਕੁਛ ਜ਼ਿਆਦਾ ਦਿਖੂਗਾ। ਸਾਰੀ ਗੱਲ ਦਾ ਉਹਨਾਂ ਨੂੰ ਪਤਾ, ਇਹ ਨਹੀਂ ਹੈ ਉਹਨਾਂ ਨੂੰ ਗੱਲ ਸਮਝਾਉਣ ਦੀ ਲੋੜ ਆ, ਉਹਨਾਂ ਨੂੰ ਸਾਰਾ ਪਤਾ ਹੈ ਗੱਲਾਂ ਦੇ ਕੀ ਨਤੀਜੇ ਨਿਕਲਦੇ ਨੇ, ਕਿਸਾਨ ਦੀਆਂ ਕੀ ਮਜਬੂਰੀਆਂ ਨੇ, ਮਜਬੂ ਮਜ਼ਦੂਰਾਂ ਦੀਆਂ ਕੀ ਮਜਬੂਰੀਆਂ ਨੇ, ਸਾਰੀ ਗੱਲ ਉਹਨਾਂ ਨੂੰ ਪਤਾ। ਉਹ ਕੀ ਆ, ਅੰਦੋਲਨ ਨੂੰ ਲੰਬਾ ਖਿੱਚ ਰਹੇ ਨੇ ਕਿ ਲੰਬਾ ਲੋਕ ਲੜ ਨਹੀਂ ਸਕਦੇ, ਲੋਕ ਅੱਕ ਜਾਂਦੇ ਨੇ, ਲੋਕ ਥੱਕ ਜਾਂਦੇ ਨੇ। ਇਹਨੂੰ ਲੰਬਾ ਖਿੱਚੀ ਜਾਓ, ਨੌਜਵਾਨਾਂ ਦੇ ਵਿੱਚ ਜੋਸ਼ ਅੱਜ ਹੈਗਾ, ਜਿੰਨਾ ਕੋਈ ਲੜਾਈ ਲੰਬੀ ਚੱਲੂ ਜੋਸ਼ ਮੱਠਾ ਪੈਂਦਾ ਜਾਂਦਾ ਹੁੰਦਾ। ਇਹ ਸਿਰਫ ਲੰਬਾ ਖਿੱਚ ਕੇ ਜੋਸ਼ ਮੱਠਾ ਪਾਉਣਾ ਚਾਹੁੰਦੇ ਨੇ, ਪਰ ਉਹ ਇਹ ਨਹੀਂ ਜਾਣਦੇ ਪੰਜਾਬ ਆ ਇਹ ਲੰਬਾ ਲੜਦਾ। ਆਜ਼ਾਦੀ ਦੀ ਲੜਾਈ ਅਸੀਂ ਸੌ ਸਾਲ ਲੜੀ ਆ, ਸਿੱਖ ਮਿਸਲਾਂ ਸਾਡੀਆਂ ਸੱਤਰ ਅੱਸੀ ਸਾਲ ਲੜੇ ਨੇ ਤੇ ਬਾਅਦ ਦੇ ਵਿੱਚ ਉਹਨਾਂ ਨੇ ਖਾਲਸਾ ਰਾਜ ਕਾਇਮ ਕੀਤਾ। ਇੱਥੇ ਵੀ ਐਂ ਹੋਇਆ, ਅਸੀਂ ਅੱਕਣ ਵਾਲੇ ਨਹੀਂ, ਅਸੀਂ ਥੱਕਣ ਵਾਲੇ ਨਹੀਂ ਹੈਗੇ, ਅਸੀਂ ਉੱਥੇ ਲਗਾਤਾਰ ਲੜਾਂਗੇ, ਕਿੰਨਾ ਚਿਰ ਮਰਜ਼ੀ ਬਿਠਾ ਕੇ ਰੱਖੋ, ਸਾਡੇ ਨੌਜਵਾਨ ਉੱਥੇ ਲੜਨਗੇ ਤੇ ਜਿੱਤ ਕੇ ਵੀ ਆਉਣਗੇ।
ਜੇ ਸਰ ਸਰਕਾਰ ਤੁਹਾਡੀਆਂ ਨਹੀਂ ਮੰਗਾਂ ਮੰਨਦੀ ਤਾਂ ਉਸ ਤੋਂ ਅਗਲਾ ਸਟੈਪ ਤੁਹਾਡਾ ਕੀ ਹੋਊ?
ਅੱਗੇ ਸਟੈਪ ਜੀ ਜਿਹੜਾ ਵੀ ਐਸਕੇਐਮ ਫੈਸਲਾ ਦਊਗੀ। ਹਲੇ ਤਾਂ ਜਿਹੜਾ ਇਹ ਐਜੀਟੇਸ਼ਨ ਹੈ ਸ਼ੁਰੂ ਹੋਇਆ, ਹਲੇ ਇਹਨੂੰ ਲਗਭਗ ਦੋ ਤਿੰਨ ਦਿਨ ਹੋਏ ਨੇ ਚੱਲਦੇ ਨੂੰ। ਹਲੇ ਇਹ ਦਿੱਲੀ ਦੇ ਬਾਰਡਰ ਵੀ ਕਿਸਾਨਾਂ ਦੇ ਟੁੱਟੇ ਨਹੀਂ ਹੈਗੇ, ਉਹ ਤੋੜਨ ਦੀ ਕੋਸ਼ਿਸ਼ ਕਰ ਰਹੇ ਨੇ। ਉਦੋਂ ਬਾਅਦ ਚ ਆਪਾਂ ਦਿੱਲੀ ਪਹੁੰਚਣਾ, ਉੱਥੇ ਬੈਠ ਕੇ ਵਿਚਾਰਾਂ ਕਰਾਂਗੇ, ਐਸਕੇਐਮ ਫੈਸਲਾ ਕਰੂਗਾ ਵੀ ਅੱਗੇ ਕਿਹੜਾ ਐਕਸ਼ਨ ਲੈਣ ਕੇ ਆਉਣਾ। ਜਿਹੜਾ ਵੀ ਹੋਊਗਾ ਉਹ ਅਸੀਂ ਲਾਗੂ ਕਰਾਂਗੇ।
ਸਰ, ਅੱਜ ਕਿੰਨੀ ਐਸੋਸੀਏਸ਼ਨਾਂ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਹੈ?
ਜਿੰਨੀਆਂ ਇੱਥੇ ਖੰਨੇ ਏਰੀਏ ਦੇ ਵਿੱਚ ਕੰਮ ਕਰਦੀਆਂ ਨੇ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਟਰੇਡ ਯੂਨੀਅਨਾਂ, ਵੇਰਕਾ ਸੈਕਟਰੀ ਯੂਨੀਅਨ, ਵੇਰਕਾ ਕੱਚੇ ਮੁਲਾਜ਼ਮ ਤੇ ਲੈਨਫੌਕਸ ਕੰਪਨੀ ਦੇ ਮੁਲਾਜ਼ਮ, ਉਹ ਸਾਰੇ ਇੱਥੇ ਅੱਜ ਇਕੱਠੇ ਹੋਏ ਨੇ। ਸਾਰਿਆਂ ਦੀ ਇੱਕੋ ਹੀ ਮੰਗ ਆ, ਨਿੱਜੀਕਰਨ ਬੰਦ ਕਰੋ, ਕਿਸਾਨਾਂ ਨੂੰ ਐਮ ਐਸ ਪੀ ਦਿਓ।
ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਕਰਨੈਲ ਸਿੰਘ ਉਗਰਾਹਾਂ, ਆਲ ਇੰਡੀਆ ਸੰਯੁਕਤ ਕਿਸਾਨ ਸਭਾ ਦਾ ਕੌਮੀ ਜਨਰਲ ਸਕੱਤਰ।
ਸਰ, ਅੱਜ ਉਰੇ ਪ੍ਰੋਟੈਸਟ ਕੀਤਾ ਜਾ ਰਿਹਾ, ਸਰ ਕੀ ਹੈ?
ਇਹ ਪ੍ਰੋਟੈਸਟ ਆਲ ਇੰਡੀਆ ਜਿਹੜਾ ਸੰਯੁਕਤ ਕਿਸਾਨ ਸਭਾ ਤੇ ਆਲ ਇੰਡੀਆ ਟ੍ਰੇਡ ਯੂਨੀਅਨਾਂ ਦੇ ਸਾਂਝੇ ਸੱਦੇ ਤੇ ਅੱਜ ਪ- ਗ੍ਰਾਮੀਣ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ। ਜੋ ਕੇਂਦਰ ਸਰਕਾਰ ਨੇ ਕਿਸਾਨਾਂ ਦੇ ਖਿਲਾਫ ਕਾਲੇ ਕਾਨੂੰਨ ਬਣਾਏ ਸੀ, ਉਹ ਕਾਨੂੰਨ ਤਾਂ ਰੱਦ ਕਰ ਦਿੱਤੇ ਗਏ, ਪਰ ਐਮਐਸਪੀ ਦਾ ਗਾਰੰਟੀ ਕਾਨੂੰਨ ਬਣਾਉਣ ਦਾ ਵਾਅਦਾ ਕੀਤਾ ਸੀ ਅਤੇ ਜਿਹੜੇ ਸੱਤ ਸੌ ਕਿਸਾਨ ਅੰਦੋਲਨ ਦੇ ਦੌਰਾਨ ਸ਼ਹੀਦ ਹੋਏ, ਉਹਨਾਂ ਦੇ ਪਰਿਵਾਰ ਨੂੰ ਨੌਕਰੀ ਤੇ ਯੂਪੀ ਦੇ ਅੰਦਰ ਜੋ ਸਾਡੇ ਨੌਜਵਾਨ ਮਾਰੇ ਗਏ ਸੰਘਰਸ਼ ਦੇ ਦੌਰਾਨ, ਉਹਨਾਂ ਨੂੰ ਇਨਸਾਫ ਨਹੀਂ ਦਿੱਤਾ ਗਿਆ ਅਤੇ ਮਜ਼ਦੂਰਾਂ ਦੇ ਖਿਲਾਫ ਚਾਰ ਕੋਡ ਬਿੱਲ ਲਿਆ ਕੇ ਮਜ਼ਦੂਰਾਂ ਦਾ ਜਿਹੜੇ ਹੱਕ ਨੇ ਕੇਂਦਰ ਸਰਕਾਰ ਨੇ ਮਾਰੇ ਆ। ਉਸੇ ਤਰ੍ਹਾਂ ਡਰਾਈਵਰ ਭਾਈਚਾਰਾ ਅਤੇ ਸਾਰੀਆਂ ਕਿਰਤੀ ਕਿਸਾਨ ਦਾ ਜਿਹੜੇ ਹੱਕ ਨੇ ਉਹ ਕੇਂਦਰ ਸਰਕਾਰ ਵੱਲੋਂ ਮਾਰੇ ਜਾ ਰਹੇ ਨੇ। ਉਹਨਾਂ ਦੀ ਹੱਕਾਂ ਦੀ ਰਾਖੀ ਦੇ ਲਈ ਅਤੇ ਕੇਂਦਰ ਸਰਕਾਰ ਦੀ ਵਾਅਦਾ ਖਿਲਾਫੀ ਦੇ ਖਿਲਾਫ ਅੱਜ ਦਾ ਜਿਹੜਾ ਅੰਦੋਲਨ ਹੈ, ਉਹ ਸੰਯੁਕਤ ਕਿਸਾਨ ਮੋਰਚਾ ਤੇ ਆਲ ਇੰਡੀਆ ਟ੍ਰੇਡ ਯੂਨੀਅਨ ਵੱਲੋਂ ਸਾਂਝਾ ਮੋਰਚੇ ਦੇ ਸੱਦੇ ਤੇ ਕੀਤਾ ਜਾ ਰਿਹਾ।
ਜੇ ਸਰ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਉਸ ਤੋਂ ਬਾਅਦ ਅਗਲਾ ਸਟੈਪ ਕੀ ਹੋਊ?
ਅਗਲਾ ਅਸੀਂ ਅਠਾਰਾਂ ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਮੀਟਿੰਗ ਹੈ, ਉਹ ਮੀਟਿੰਗ ਦੇ ਵਿੱਚ ਅਸੀਂ ਤੈਅ ਕਰਾਂਗੇ ਕਿ ਅਗਲਾ ਸੰਘਰਸ਼ ਦੀ ਰੂਪਰੇਖਾ ਜਿਹੜੀ ਹੈ ਉਹ ਕੀ ਹੋਵੇਗੀ।
ਇਹ ਕਿੰਨੇ ਤੋਂ ਕਿੰਨੇ ਵਜੇ ਤੱਕ ਪ੍ਰੋਟੈਸਟ ਕੀਤਾ ਜਾ ਰਿਹਾ ਅੱਜ?
ਇਹ ਪ੍ਰੋਟੈਸਟ ਅੱਜ ਗਿਆਰਾਂ ਵਜੇ ਤੋਂ ਛੇ ਵਜੇ ਤੱਕ ਦਾ ਟਾਈਮ ਹੈ।